ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਪਹੁੰਚ ਗਏ ਜੀ ਕੰਮ ਪਾ। ਅੱਜ ਲੱਗੇ ਹੋਏ ਆਪਾਂ ਜਿਹੜੀ pg ਆਪਾਂ ਨੇ ਮਸ਼ੀਨ ਖੜਾਈ ਹੋਈ ਹੈ ਬੜੀ, ਉਹਦੇ 'ਚ ਲੱਗੇ ਹੋਏ ਆ ਕੰਮ। ਤੇ ਇੱਧਰ ਖਿੜਕੀਆਂ ਤਿਆਰ ਕਰ ਰਹੇ ਹਾਂ ਤੇ ਸਟਾਰਟ ਕਰਤੀਆਂ ਖਿੜਕੀਆਂ ਬਣਾਉਣੀਆਂ। ਤੇ ਅੱਧਾ ਸਮਾਨ ਆ ਪਿਆ ਖਿੜਕੀਆਂ ਦਾ, ਅੱਧਾ ਆ ਪਿਆ ਤੇ ਵਾਧੂ ਦਾ ਸਮਾਨ ਆ ਰੱਖਿਆ ਹੋਇਆ। ਤੇ ਠੇਕੇਦਾਰ ਹਜੇ ਸਾਡਾ ਪਹੁੰਚਿਆ ਨਹੀਂ ਹੈਗਾ, ਚਾਬੀਆਂ ਉਹਦੇ ਕੋਲੇ ਟਰੰਕ ਦੀਆਂ। ਤੇ ਇੱਧਰ ਨਵੀਂ pg ਤਿਆਰ ਹੋ ਰਹੀ ਹੈ ਇਹਨਾਂ ਦੀ ਉਹ। ਤੇ ਲੈਂਟਰ ਪੈਣਾ ਅੱਜ ਇੱਥੇ, ਸ਼ਟਰਿੰਗ ਕਰਤੀ ਹੈ ਸਾਰੀ। ਦੇਖੋ ਕਿੰਨੀਆਂ ਬੱਲੀਆਂ ਲੱਗੀਆਂ ਹੋਈਆਂ। ਤੇ ਇੱਧਰ ਬਾਹਰ ਸੀਮਿੰਟ ਉਤਰ ਰਿਹਾ। ਤੇ ਆ ਮੰਜਾ ਪਿਆ, ਜਿਹੜੇ ਲੋਕ ਇੱਥੇ ਰਾਤ ਨੂੰ ਰਹਿੰਦੇ ਆ, ਦੂਰ ਵਾਲੇ ਜਿਹੜੇ ਘਰ ਨਹੀਂ ਜਾ ਸਕਦੇ, ਜਿਨ੍ਹਾਂ ਦਾ ਘਰ ਜ਼ਿਆਦਾ ਦੂਰ ਆ, ਉਹ ਇੱਥੇ ਹੀ ਪੈਂਦੇ ਆ ਰਾਤ ਨੂੰ। ਮੰਜੇ ਮੁੰਜੇ ਰੱਖੇ ਹੋਏ ਨੇ ਇੱਥੇ ਹੀ। ਤੇ ਉੱਪਰ ਤਿਆਰੀਆਂ ਚੱਲ ਰਹੀਆਂ pg ਦੀਆਂ, ਨਵੀਂ pg ਬਣਨੀ ਆ। ਤੇ ਆਹ ਬੂਰਾ ਬਾਰਾ ਸਾਰਾ ਇੱਥੇ ਹੀ ਰੱਖਿਆ ਹੋਇਆ। ਤੁਹਾਨੂੰ ਇੱਕ ਵਾਰ ਉੱਪਰ ਘੁਮਾ ਕੇ ਲੈ ਕੇ ਆਉਂਦੇ ਆ pg ਦੇ। ਦੇਖਦੇ ਹਾਂ ਉੱਪਰ ਲੈਂਟਰ ਦਾ ਕੰਮ ਕਿੰਨਾ ਕੁ ਹੋ ਗਿਆ। ਆਪਣੇ ਵਾਲਾ ਤਾਂ ਆਇਆ ਨਹੀਂ ਹਜੇ ਠੇਕੇਦਾਰ। ਮੈਂ ਆਖਾਂ ਤੈਨੂੰ ਤੂੰ ਆਖੀਂ ਮੈਨੂੰ ਚਾਹੁੰਦੀ। ਤੇ ਆਹ ਚੱਲ ਰਹੀਆਂ ਲੈਂਟਰ ਦੀਆਂ ਤਿਆਰੀਆਂ, ਜਾਲ ਬੰਨ੍ਹਤਾ, ਸਰੀਏ ਸੁਰੀਏ। ਮੈਂ ਆਖਾਂ ਤੈਨੂੰ ਤੂੰ ਆਖੀਂ। ਲਓ ਜੀ, ਲੱਡੂ ਆ ਗਏ ਲੈਂਟਰ ਦੇ। ਮੁਰਾਰੀ ਲਾਲ ਲਾਇਆ ਹੋਇਆ ਵੰਡਣ। ਲੈਂਟਰ ਹੋ ਗਿਆ ਪੈਣਾ ਸ਼ੁਰੂ।
ਲਓ ਬਾਈ, ਅੱਧਾ ਲੈਂਟਰ ਪੈ ਗਿਆ ਤੇ ਅੱਧਾ ਕੁ ਰਹਿ ਗਿਆ। ਮੇਰੇ ਹਿਸਾਬ ਨਾਲ 2-3 ਘੰਟੇ ਦਾ ਕੰਮ ਹੋਰ ਆ ਤੇ ਬਾਅਦ ਕੰਪਲੀਟ ਹੋ ਜਾਣਾ। ਬੰਦੇ ਲੱਗੇ ਹੋਏ ਬਹੁਤ ਜ਼ਿਆਦਾ ਤੇ ਆਵਾਜ਼ਾਂ ਹੀ ਬਹੁਤ ਆ ਰਹੀਆਂ ਮਸ਼ੀਨ ਦੀਆਂ। ਤੇ ਇੱਦਾਂ ਬਹਿ ਕੇ ਦੇਖਣ ਦਾ ਬਾਈ ਨਜ਼ਾਰਾ ਹੀ ਕੁਛ ਹੋਰ ਆ ਕੰਮ ਨੂੰ। ਆਹ ਸਾਹਮਣੇ ਵਾਈਬ੍ਰੇਟਰ ਚੱਲ ਰਿਹਾ। ਲਓ ਬਾਈ, ਰੁਕ ਗਿਆ ਕੰਮ, ਚਾਹ ਪਾਣੀ ਲੱਗੇ ਆ ਪੀਣ, ਫੇਰ ਲੱਗਣਗੇ ਚਾਹ ਪਾਣੀ ਪੀ ਕੇ ਹੁਣ ਦੁਬਾਰਾ। ਤੇ ਆਪਾਂ ਵੀ ਲੱਗੀਏ ਆਪਣੇ ਕੰਮ ਪਰ, ਹੋ ਗਿਆ ਆਪਣਾ ਵੀ ਟਾਈਮ, ਰੋਟੀ ਖਾ ਕੇ ਹਟੇ ਤੇ। ਤੇ ਉੱਪਰ ਜਾ ਕੇ ਥੋੜ੍ਹਾ ਟਾਈਮ ਪਾਸ ਜਿਹਾ ਵੀ ਹੋ ਗਿਆ ਆਪਣਾ। ਤੇ ਆਪਣਾ ਕੰਮ ਹਜੇ ਕਾਫੀ ਪਿਆ। ਤੇ ਇੱਕ ਤਾਂ ਆਹ ਬਹਿ ਕੇ ਕਰਨ ਵਾਲਾ ਕੰਮ ਆ ਸਾਰਾ ਅੱਜ, ਪਿੱਠ ਲੱਤਾਂ ਸਾਰਾ ਕੁਛ ਦੁਖਣ ਲੱਗ ਜਾਂਦਾ। ਤੇ ਇੱਧਰ ਆ ਕੰਪਲੀਟ ਹੋਈਆਂ ਵੀਆਂ ਲਰਾਂ, ਛੋਟੀਆਂ ਖਿੜਕੀਆਂ ਜਮੀ ਛੋਟੀ ਛੋਟੀ। ਆਹ ਖੁਰਜੀਆਂ ਪਈਆਂ ਇਹਨਾਂ ਦੀਆਂ। ਤੇ ਆਹ ਇੰਨੀਆਂ ਲਰਾਂ ਹਜੇ ਸਾਫ਼ ਕਰਨੀਆਂ। ਤੇ ਇੱਕ ਦਰਵਾਜ਼ਾ ਆਹ ਪਿਆ, ਦਰਵਾਜ਼ੇ ਦਾ ਸਮਾਨ, ਖੁਰਜੀਆਂ ਬਣਾਵਾਂਗੇ ਇਹਨਾਂ ਦੀਆਂ ਹਜੇ। ਤੇ ਲੱਗਦੇ ਆ ਕੰਮ ਪਰ। ਲਓ ਬਾਈ, ਕੱਲ੍ਹ ਵਾਲਾ ਲੈਂਟਰ ਤਿਆਰ ਆ, ਲੈਂਟਰ ਕੰਪਲੀਟ। ਤੇ ਆਹ ਸਾਹਮਣੇ ਇੰਨੇ ਮੰਜ਼ਲੀ ਪੈਣਾ, ਜਿੰਨੇ ਮੰਜ਼ਲੀ ਸਾਹਮਣੇ ਬਣੀ ਹੋਈ ਹੈ ਬਿਲਡਿੰਗ। ਇੱਕ, ਦੋ, ਤਿੰਨ ਮੰਜ਼ਲੀ ਬਣਨੀ ਹੈ ਇਹ ਵੀ। ਤੇ ਆਹ ਪੌੜੀਆਂ ਦਾ ਰਸਤਾ। ਤੇ ਆਹ ਬੈਠੀ ਲੇਬਰ, ਲੇਬਰ ਵਾਲੇ ਆਏ ਅੱਜ ਘੱਟ।
ਤੇ ਲਓ ਬਈ, ਕੰਮ ਕਰਦੇ ਕਰਦੇ ਖੜ੍ਹ ਗਈ ਮਸ਼ੀਨ, ਕੰਡੈਂਸਰ ਸੜ ਗਿਆ ਤੇ ਚੱਲ ਨਹੀਂ ਰਹੀ ਮਸ਼ੀਨ ਹੁਣ। ਠੇਕੇਦਾਰ ਗਿਆ ਸਮਾਨ ਲੈਣੇ ਤਾਂ ਮਸ਼ੀਨ ਤਾਂ ਮੇਰੇ ਹਿਸਾਬ ਨਾਲ ਸਵੇਰ ਤੱਕ ਹੀ ਲੋਟ ਹੋਊ ਹੁਣ, ਕਿਉਂਕਿ ਮਿਸਤਰੀ ਸਵੇਰ ਨੂੰ ਹੀ ਆਊ ਹੁਣ। ਤੇ ਆਪਾਂ ਕਰ ਰਹੇ ਹਾਂ ਕੰਮ ਬਹਿ ਕੇ। ਤੇ ਬੱਲਬ ਲਾਏ ਹੋਏ ਦੋ ਦੋ ਬਾਈ, ਇੱਕ ਆਹ ਇੱਕ ਆਹ, ਉੱਪਰ ਵੀ ਬਲ ਰਹੇ ਨੇ, ਪਰ ਲਾਈਟ ਚੰਗੀ ਤਰ੍ਹਾਂ ਨਹੀਂ ਪੈ ਰਹੀ ਵਿੱਚ ਇਹਦੇ, ਅੰਦਰ ਕੁਛ ਨਹੀਂ ਦਿਖਦਾ ਇਹਦੇ, ਅੰਦਰ ਸਾਫ਼ ਕਰਨੇ ਪੈਂਦੇ ਆ ਇਹ।